ਕਰਮਚਾਰੀ ਨੇ ਫੈਕਟਰੀ ਮਾਲਕ 'ਤੇ ਕੀਤਾ ਹਮਲਾ, ਕਟਰ ਨਾਲ ਹੱਥ ਵੱਢਣ ਦੀ ਕੀਤੀ ਕੋਸ਼ਿਸ਼। ਲੁਧਿਆਣਾ ਦੇ ਟਿੱਬਾ ਰੋਡ ਉੱਤੇ ਇੱਕ ਫੈਕਟਰੀ ਮਾਲਕ ਉੱਪਰ ਉਸ ਦੇ ਕਰਮਚਾਰੀ ਵੱਲੋਂ ਕਟਰ ਨਾਲ ਹਮਲਾ ਕਰ ਦਿੱਤਾ ਗਿਆ। ਫੈਕਟਰੀ ਮਾਲਕ ਦੀਆਂ ਦੋਵੇਂ ਬਾਹਾਂ ਬੁਰੀ ਤਰ੍ਹਾਂ ਜ਼ਖਮੀ ਹੋ ਗਈਆਂ। ਪੀੜਤ ਨੇ ਸਮਾਂ ਰਹਿੰਦੇ ਹੋਏ ਕਰਮਚਾਰੀ ਕੋਲੋਂ ਕਟਰ ਖੋਹ ਲਿਆ, ਨਹੀਂ ਤਾਂ ਮੁਲਜ਼ਮਾਂ ਨੇ ਫੈਕਟਰੀ ਮਾਲਕ ਦੇ ਦੋਵੇਂ ਹੱਥ ਵੱਢ ਦੇਣੇ ਸਨ। ਫੈਕਟਰੀ ਮਾਲਕ ਦੀ ਹਾਲਤ ਨਾਜ਼ੁਕ ਬਣੀ ਹੋਈ ਸੀ ਅਤੇ ਉਸ ਨੂੰ ਸੀਐਮਸੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ।
ਤੇ ਰੋਟੀ ਖਾ ਰਹੇ ਸੀਗੇ ਤਾਂ ਮੁੰਡੇ ਦੇ ਭਰਾ ਨੇ ਫੋਨ ਕੀਤਾ ਵੀ ਹੈਪੀ ਦੇ ਬਲੇਡ ਬਲੂਟ ਮਾਰ ਗਏ ਆ।
ਕੀ ਨਾਮ ਭਰਾ ਦਾ?
ਗੋਲਡੀ।
ਅੱਛਾ ਜੀ।
ਤੇ ਫਿਰ ਮੁੰਡਾ ਵੀ ਮਗਰ ਪੈਸੇ ਪੂਸੇ ਲੈ ਕੇ ਜਾਏ ਉੱਥੇ ਹਸਪਤਾਲ। ਤੇ ਅਸੀਂ ਫਿਰ ਇੱਥੇ ਜਦੋਂ ਆਏ, ਅਸੀਂ ਇੱਥੇ ਆ ਕੇ ਦੇਖਿਆ ਖੂਨ ਖਾਨ ਬਹੁਤ ਜ਼ਿਆਦਾ ਪਿਆ ਸੀਗਾ। ਤੇ ਮੈਂ ਆ ਕੇ ਪੁੱਛਿਆ, ਮੈਂ ਕਿਹਾ ਵੀ ਤੂੰ ਕਿਉਂ ਉਹਦੇ ਮਾਰਿਆ? ਕਹਿੰਦਾ ਮਾਤਾ ਗਲਤੀ ਨਾਲ ਲੱਗ ਗਿਆ ਮੈਨੂੰ, ਕਹਿੰਦਾ ਘਰੇ ਜਾ। ਮੈਂ ਕਿਹਾ ਗਲਤੀ ਨਾਲ ਜੇ ਤੂੰ ਹੋਰ ਕਿਤੇ ਮਾਰ ਦਿੰਦਾ ਹਨਾ, ਅਜੇ ਤਾਂ ਬਾਹਾਂ ਤੇ ਮਾਰਿਆ ਆ। ਅਜੇ ਅਸੀਂ ਮੁੰਡਾ ਨਹੀਂ ਦੇਖਿਆ ਹੈਗਾ ਵੀ।
ਕਟਰ ਮਾਰਿਆ ਕਿ ਬਲੇਡ ਮਾਰਿਆ?
ਕਟਰ, ਜਿਹੜੇ ਕਟਰ ਨਹੀਂ ਹੁੰਦੇ ਮਾਲ ਕੱਟਣ ਵਾਲਾ ਬਹੁਤ ਤਿੱਖਾ ਹੁੰਦਾ।
ਮਾਲ ਕੱਟਣ ਵਾਲੇ ਕਟਰ ਹੁੰਦਾ, ਉਹਨਾਂ ਬਹੁਤ ਤਿੱਖਾ ਹੁੰਦਾ ਜੀ, ਟੈਂਪਰ ਦਿੱਤੀ ਹੁੰਦੀ।
ਉਹ ਘੁਮਾਉਂਦਾ ਸੀਗਾ, ਇਹ ਨਹੀਂ ਦੇਖਿਆ ਸਾਰਿਆਂ ਨੇ।